ਆ ਛੋਟੇ ਜਿਹੇ ਵੀਡੀਓ ਕਲਿੱਪ ਨੇ ਨਾ ਰਵਾ ਕੇ ਰੱਖ ਦਿੱਤਾ ਯਾਰੋ। ਆ ਵੀਰ ਨੇ ਨਾ ਮੱਝ ਹੱਥੀਂ ਪਾਲੀ ਸੀ, ਬਹੁਤ ਪਿਆਰ ਸੀ ਵੀਰ ਦਾ ਇਹਦੇ ਨਾਲ, ਤੇ ਇਹ ਮੱਝ ਨਾ ਪਾਣੀ 'ਚ ਮਰ ਗਈ। ਯਾਰੋ, ਦੇਖ ਲਓ ਵੀ ਆ ਜ਼ਿਮੀਂਦਾਰ ਕਿਵੇਂ ਭੁੱਬਾਂ ਮਾਰ-ਮਾਰ ਕੇ ਰੋਂਦਾ ਪਿਆ ਏ, ਆਪਣੇ ਤੋਂ ਉਸ ਨੂੰ ਦੂਰ ਨਹੀਂ ਕਰਦਾ ਪਿਆ। ਯਾਰੋ, ਬਹੁਤ ਦੁੱਖ ਲੱਗਦਾ ਏ ਜਦੋਂ ਬੱਚਿਆਂ ਵਾਂਗ ਕਿਸੇ ਚੀਜ਼ ਨੂੰ ਪਾਲਿਆ ਹੁੰਦਾ ਏ। ਇਹ ਤਾਂ ਵਿਚਾਰੇ ਬੇਜ਼ੁਬਾਨ ਆ, ਦਿਲ ਦੇ ਸਾਫ਼ ਬਹੁਤ ਹੁੰਦੇ ਆ। ਸੱਚੀ ਇਹਨਾਂ ਨਾਲ ਜਦੋਂ ਮੋਹ ਪੈ ਜਾਂਦਾ ਏ ਨਾ, ਤਾਂ ਇਹਨਾਂ ਤੋਂ ਦੂਰ ਹੋਣਾ ਬਹੁਤ ਔਖਾ ਹੋ ਜਾਂਦਾ ਏ। ਤੇ ਬਹੁਤ ਸਾਰੇ ਪੰਜਾਬੀ ਇਹ ਦੁੱਖ ਝੱਲਦੇ ਪਏ ਆ, ਹੱਥੀਂ ਪਾਲੇ ਜਾਨਵਰ ਉਹਨਾਂ ਤੋਂ ਦੂਰ ਹੋ ਗਏ ਆ, ਉਹਨਾਂ ਦੀਆਂ ਅੱਖਾਂ ਸਾਹਮਣੇ ਹੀ ਜਾਨਵਰਾਂ ਦੀ ਜਾਨ ਨਿਕਲ ਗਈ ਤੜਫ ਤੜਫ ਕੇ। ਸੋ ਸੱਚੀ ਯਾਰੋ, ਇਹ ਰੂਹ ਕੰਬਾਊ ਚੀਜ਼ਾਂ ਦੇਖ ਨਹੀਂ ਹੁੰਦੀਆਂ। ਸੋ ਤੁਸੀਂ ਹੁਣ ਇੰਨਾ ਕਰ ਸਕਦੇ ਹੋ ਵੀ ਇਹਨਾਂ ਪੰਜਾਬੀਆਂ ਦੇ ਹੱਕ 'ਚ ਜ਼ਰੂਰ ਖੜੋ, ਜੋ ਇਹਨਾਂ ਨੂੰ ਘਾਟੇ ਪਏ ਆ ਉਹ ਜ਼ਰੂਰ ਪੂਰੇ ਕਰੋ। ਜੋ ਬੇਜ਼ੁਬਾਨ ਦੂਰ ਹੋ ਗਏ ਉਹ ਤਾਂ ਵਾਪਸ ਆ ਨਹੀਂ ਸਕਦੇ, ਪਰ ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਸਕਦੇ ਹਾਂ। ਸੋ ਪੰਜਾਬ ਦੀ ਸਲਾਮਤੀ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਰੱਬ ਰਾਖਾ।